ਕੀ ਨਾਮ ਤੁਹਾਡਾ ਤੇ ਕੀ ਗੱਲਬਾਤ ਹੋਈ ਹੈ?
ਸਰ, ਅਮਿਤ ਕੁਮਾਰ ਮੇਰਾ ਨਾਮ ਹੈ। ਭਾਈ ਦਫ਼ਤਰ ਬੈਠੇ ਦੇ ਸੀ, ਫੋਨ ਆਇਆ ਕੰਟਰੋਲ ਰੂਮ ਤੋਂ ਕਿ I LOVE gate ਦੇ ਲਾਗੇ ਦੁਕਾਨ ਨੂੰ ਅੱਗ ਲੱਗੀ ਹੈ। ਜਿਸ ਤਰ੍ਹਾਂ ਸਾਨੂੰ ਮੈਸੇਜ ਮਿਲਿਆ, ਗੱਡੀਆਂ ਭੇਜਤੀਆਂ ਤੇ ਔਰ ਆ ਕੇ ਪਤਾ ਲੱਗਿਆ ਕਿ ਅੱਗ ਥਿੰਨਰ ਨੂੰ ਲੱਗੀ, ਪਾਣੀ ਨਾਲ ਕੰਟਰੋਲ ਨਹੀਂ ਹੋ ਰਹੀ ਸੀ, ਥਿੰਨਰ ਨੂੰ ਲੱਗੀ ਸੀ। ਇਸ ਲਈ ਇੱਥੇ ਦੋ ਡਰਮ ਫੋਮ ਦੇ ਚਲਾਏ ਆ ਤੇ ਫਿਰ ਅੱਗ ਕੰਟਰੋਲ ਹੋਈ ਆ। ਹੁਣ ਥੋੜੀ ਕੰਟਰੋਲ ਤੇ ਆ, ਪਰ ਲੱਗੇ ਵੀ ਅਜੇ ਦੇਖ ਰਹੇ ਆ।
ਕਿਸ ਚੀਜ਼ ਦੀ ਦੁਕਾਨ ਸੀ ਇਹ?
ਕਬਾੜ ਦੀ ਦੁਕਾਨ ਆ ਅੱਗੇ, ਟਰਾਂਸਪੋਰਟ, ਪਿੱਛੇ ਪੁਰਾਣਾ ਸਮਾਨ ਮੇਰਾ ਵਿੱਚ ਤੇ ਬਸ ਹੁਣ ਥੋੜਾ ਦੇਖ ਰਿਹਾ ਅੱਗੇ ਅੰਦਰ ਜਾ ਕੇ ਕੀ ਹੈ ਜਾਂ ਉਸ ਤੋਂ ਬਾਅਦ।
ਕਿੰਨਾ ਸਮਾਂ ਲੱਗਿਆ ਅੱਗ ਕਾਬੂ ਪਾਉਣ ਵਾਸਤੇ?
ਸਾਨੂੰ ਹੋ ਹੀ ਗਿਆ ਸਰ, ਕੋਈ 20-25 ਮਿੰਟ ਤੇ ਹੋ ਹੀ ਗਿਆ।
ਬਿੱਲਾ ਜੀ।
ਉਹਦੇ ਕੀ ਗੱਲਬਾਤ ਹੋਈ ਹੈ?
ਅਸੀਂ ਸਮਾਨ ਲੋਡ ਕਰੇ ਕਰਦੇ ਸੀ, ਆ ਕੇ ਮੈਂ ਸਾਈਡ ਤੇ ਕੀਤਾ, ਮੈਂ ਉਹ ਚਾਹ ਲੈਣ ਚੱਲ ਗਿਆ। ਉਹ ਚਾਹ ਦੇ ਫਿਰ ਮੈਂ ਚਾਹ ਪੀਣਾ, ਉਹ ਜ਼ਿਆਦਾ ਮੈਂ ਆਪਣੇ ਆਪ ਹੀ ਭਾਂਬੜ ਚੱਲ ਗਿਆ ਤੇ ਮੈਂ ਸਾਰੇ ਬਾਜਾਂ ਮਾਰੀਆਂ ਹਾਂ, ਸਾਰੇ ਇਕੱਠੇ ਹੋਏ, ਉਹ ਗਿਆ ਪਾਣੀ ਰੋੜਿਆ, ਉਹ ਬੜੀ ਤੇਜ਼ ਲੱਗੀ।
ਕਿੰਨਾ ਕੁ ਸਮਾਨ ਹੈ?
ਸਮਾਨ ਹੈ ਕਾਫੀ ਸਮਾਨ ਜੀ, ਮਹਿੰਗਾ ਸਮਾਨ ਸਾਰਾ, ਜ਼ਿਆਦਾ ਅੱਗ ਲੱਗ ਗਈ।
ਅੱਗ ਦਾ ਕੋਈ ਪਤਾ ਲੱਗਿਆ ਕਿਸ ਤਰ੍ਹਾਂ?
ਨਹੀਂ ਜੀ, ਕੋਈ ਪਤਾ ਲੱਗਾ ਜੀ।
ਭਈਆ, ਮੇਰਾ ਨਾਮ ਅਭੀ ਹੈਗਾ।
ਕੀ ਗੱਲਬਾਤ ਹੋਈ ਬਾਈ?
ਭਈਆ, ਮੇਰਾ ਟਰਾਂਸਪੋਰਟ ਦਾ ਕੰਮ ਹੈਗਾ। ਮਾਰਨਿੰਗ ਦਾ ਕਿ ਡੇਲੀ ਆਉਂਦੇ ਆ ਤੇਰਾ ਪੂਰਾ ਲੂਟ।
ਕਿਹੜੀ ਕਿਹੜੀ ਟਰਾਂਸਪੋਰਟ ਹੈ?
ਮੇਰਾ ਟਰਾਂਸਪੋਰਟ ਜੀ।
ਅੱਛਾ ਜੀ।
ਹਾਂਜੀ।
ਕੀ ਗੱਲਬਾਤ ਹੋ ਗਈ?
ਇਹ ਗੱਲ ਦਾ ਕੁਛ ਨਹੀਂ ਪਤਾ ਲੱਗਿਆ ਹੈਗਾ। ਫੇਰਾ ਲੋਡ ਕਰਾਇਆ ਲੜਕੇ ਨੂੰ, ਮੈਂ ਕਿਹਾ ਜਾਓ ਫੇਰਾ ਛੱਡ ਆਓ ਜਾ ਕੇ, ਤੇ ਇੱਕਦਮ ਨਾ ਅੰਦਰ ਨਾ ਥਿੰਨਰ ਪਿਆ ਸੀਗਾ ਜਾਂ ਮੇ ਬੀ ਗੈਸ ਬਣ ਗਈ ਹੈ, ਕੀ ਹੋਇਆ, ਇੱਕਦਮ ਤੇ ਆਵਾਜ਼ ਹੀ ਆਈ ਹੈਗੀ ਆ ਬਸ ਪਟਾਕੇ ਦੀ। ਉਸ ਤੋਂ ਬਾਅਦ ਨਹੀਂ ਪਤਾ ਲੱਗਾ ਵੀ ਇਹ ਸੈਕਿੰਡ ਲਈ ਇੱਕ ਸੈਕਿੰਡ ਦਾ ਮੌਕਾ ਵੀ ਨਹੀਂ ਮਿਲਿਆ ਸੀਗਾ ਸਾਨੂੰ।
ਮੌਕਾ ਹੀ ਮਿਲਿਆ ਭੱਜਣ ਦਾ।
ਆਂਢ ਗੁਆਂਢ ਸਾਡੇ ਸਾਰਿਆਂ ਨੇ ਪਾਣੀ ਵੀ ਸੁੱਟਿਆ, ਬਟ ਇੱਕ ਸੈਕਿੰਡ ਦਾ ਮੌਕਾ ਹੀ ਨਹੀਂ ਮਿਲਿਆ ਸਰ ਸਾਨੂੰ।
ਭਾਈ, ਕਿੰਨਾ ਕੁ ਸਮਾਨ ਸੀ ਅੰਦਰ?
ਇਹ ਸਮਾਨ ਦਾ ਹੈਗਾ ਸੀਗਾ, ਥਿੰਨਰ ਥੁੰਨਰ ਹੈਗਾ ਸੀ, ਟਾਇਰ ਹੈਗੇ ਸੀਗੇ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਇਹ ਮੈਂ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ, ਹੁਣ ਤੁਹਾਨੂੰ ਇਹੀ ਮੰਗ ਹੈਗੀ ਹੈ, ਚਲੋ ਜੋ ਨੁਕਸਾਨ ਹੋ ਗਿਆ ਹੁਣ ਦੇਖ ਕੇ ਪਤਾ ਲੱਗਣਾ ਵੀ ਇਹ ਕਿੰਨਾ ਨੁਕਸਾਨ ਹੋਇਆ ਹੈਗਾ।
ਕੀ ਨਾਮ ਤੁਹਾਡਾ ਤੇ ਕੀ ਗੱਲਬਾਤ ਹੋਈ ਹੈ?
ਸਰ, ਅਮਿਤ ਕੁਮਾਰ ਮੇਰਾ ਨਾਮ ਹੈ। ਭਾਈ ਦਫ਼ਤਰ ਬੈਠੇ ਦੇ ਸੀ, ਫੋਨ ਆਇਆ ਕੰਟਰੋਲ ਰੂਮ ਤੋਂ ਕਿ I LOVE gate ਦੇ ਲਾਗੇ ਦੁਕਾਨ ਨੂੰ ਅੱਗ ਲੱਗੀ ਹੈ। ਜਿਸ ਤਰ੍ਹਾਂ ਸਾਨੂੰ ਮੈਸੇਜ ਮਿਲਿਆ, ਗੱਡੀਆਂ ਭੇਜਤੀਆਂ ਤੇ ਔਰ ਆ ਕੇ ਪਤਾ ਲੱਗਿਆ ਕਿ ਅੱਗ ਥਿੰਨਰ ਨੂੰ ਲੱਗੀ, ਪਾਣੀ ਨਾਲ ਕੰਟਰੋਲ ਨਹੀਂ ਹੋ ਰਹੀ ਸੀ, ਥਿੰਨਰ ਨੂੰ ਲੱਗੀ ਸੀ। ਇਸ ਲਈ ਇੱਥੇ ਦੋ ਡਰਮ ਫੋਮ ਦੇ ਚਲਾਏ ਆ ਤੇ ਫਿਰ ਅੱਗ ਕੰਟਰੋਲ ਹੋਈ ਆ। ਹੁਣ ਥੋੜੀ ਕੰਟਰੋਲ ਤੇ ਆ, ਪਰ ਲੱਗੇ ਵੀ ਅਜੇ ਦੇਖ ਰਹੇ ਆ।
ਕਿਸ ਚੀਜ਼ ਦੀ ਦੁਕਾਨ ਸੀ ਇਹ?
ਕਬਾੜ ਦੀ ਦੁਕਾਨ ਆ ਅੱਗੇ, ਟਰਾਂਸਪੋਰਟ, ਪਿੱਛੇ ਪੁਰਾਣਾ ਸਮਾਨ ਮੇਰਾ ਵਿੱਚ ਤੇ ਬਸ ਹੁਣ ਥੋੜਾ ਦੇਖ ਰਿਹਾ ਅੱਗੇ ਅੰਦਰ ਜਾ ਕੇ ਕੀ ਹੈ ਜਾਂ ਉਸ ਤੋਂ ਬਾਅਦ।
ਕਿੰਨਾ ਸਮਾਂ ਲੱਗਿਆ ਅੱਗ ਕਾਬੂ ਪਾਉਣ ਵਾਸਤੇ?
ਸਾਨੂੰ ਹੋ ਹੀ ਗਿਆ ਸਰ, ਕੋਈ 20-25 ਮਿੰਟ ਤੇ ਹੋ ਹੀ ਗਿਆ।
ਬਿੱਲਾ ਜੀ।
ਉਹਦੇ ਵਿੱਚ ਕੀ ਗੱਲਬਾਤ ਹੋਈ ਹੈ?
ਅਸੀਂ ਸਮਾਨ ਲੋਡ ਕਰੇ ਕਰਦੇ ਸੀ, ਆ ਕੇ ਮੈਂ ਸਾਈਡ ਤੇ ਕੀਤਾ, ਮੈਂ ਉਹ ਚਾਹ ਲੈਣ ਚੱਲ ਗਿਆ, ਉਹ ਚਾਹ ਦੇ ਫਿਰ ਮੈਂ ਚਾਹ ਪੀਣਾ, ਉਹ ਜ਼ਿਆਦਾ ਮੈਂ ਆਪਣੇ ਆਪ ਹੀ ਭਾਂਬੜ ਚੱਲ ਗਿਆ, ਫਿਰ ਮੈਂ ਸਾਰੇ ਬਾਜਾਂ ਮਾਰੀਆਂ ਹਾਂ, ਸਾਰੇ ਇਕੱਠੇ ਹੋਏ, ਉਹ ਗਿਆ ਪਾਣੀ ਰੋਲਿਆ, ਉਹ ਬੜੀ ਤੇਜ਼ ਲੱਗੀ।
ਕਿੰਨਾ ਕੁ ਸਮਾਨ ਹੈ?
ਸਮਾਨ ਹੈ ਕਾਫੀ ਸਮਾਨ ਜੀ, ਮਹਿੰਗਾ ਸਮਾਨ ਸਾਰਾ, ਜ਼ਿਆਦਾ ਅੱਗ ਲੱਗ ਗਈ।
ਅੱਗ ਦਾ ਕੋਈ ਪਤਾ ਲੱਗੇ ਕਿਸ ਤਰ੍ਹਾਂ?
ਨਹੀਂ ਜੀ, ਕੋਈ ਪਤਾ ਲੱਗਾ ਜੀ।
ਭਈਆ, ਮੇਰਾ ਨਾਮ ਅਭੀ ਹੈਗਾ।
ਕੀ ਗੱਲਬਾਤ ਹੋਈ ਬਾਈ?
ਭਈਆ, ਮੇਰਾ ਟਰਾਂਸਪੋਰਟ ਦਾ ਕੰਮ ਹੈਗਾ। ਮਾਰਨਿੰਗ ਦਾ ਕਿ ਡੇਲੀ ਆਉਂਦੇ ਆ ਤੇਰਾ ਪੂਰਾ ਲੂਟ।
ਕਿਹੜੀ ਕਿਹੜੀ ਟਰਾਂਸਪੋਰਟ ਹੈ?
ਮੇਰਾ ਟਰਾਂਸਪੋਰਟ ਜੀ।
ਅੱਛਾ ਜੀ।
ਹਾਂਜੀ।
ਕੀ ਗੱਲਬਾਤ ਹੋ ਗਈ?
ਇਹ ਗੱਲ ਦਾ ਕੁਛ ਨਹੀਂ ਪਤਾ ਲੱਗਿਆ ਹੈਗਾ। ਫੇਰਾ ਲੋਡ ਕਰਾਇਆ ਲੜਕੇ ਨੂੰ, ਮੈਂ ਕਿਹਾ ਜਾ ਫੇਰਾ ਛੱਡ ਆਓ ਜਾ ਕੇ, ਤੇ ਇੱਕਦਮ ਨਾ ਅੰਦਰ ਨਾ ਥਿਨਰ ਪਿਆ ਸੀਗਾ, ਜਾਂ ਮੇ ਬੀ ਗੈਸ ਬਣ ਗਈ ਹੈ, ਕੀ ਹੋਇਆ, ਇੱਕਦਮ ਤੇ ਆਵਾਜ਼ ਹੀ ਆਈ ਹੈਗੀ ਆ ਬਸ ਪਟਾਕੇ ਦੀ। ਉਸ ਤੋਂ ਬਾਅਦ ਨਹੀਂ ਪਤਾ ਲੱਗਾ ਵੀ ਇਹ ਸੈਕਿੰਡਲੀ ਇੱਕ ਸੈਕਿੰਡ ਦਾ ਮੌਕਾ ਵੀ ਨਹੀਂ ਮਿਲਿਆ ਸੀਗਾ ਸਾਨੂੰ।
ਮੌਕਾ ਹੀ ਮਿਲਿਆ ਭੱਜਣ ਦਾ ਜ਼ਿਆਦਾ।
ਆਂਢ ਗੁਆਂਢ ਸਾਡੇ ਸਾਰਿਆਂ ਨੇ ਪਾਣੀ ਵੀ ਸੁੱਟਿਆ, ਬਟ ਇੱਕ ਸੈਕਿੰਡ ਦਾ ਮੌਕਾ ਹੀ ਨਹੀਂ ਮਿਲਿਆ ਸਰ ਸਾਨੂੰ।
ਭਾਈ, ਕਿੰਨਾ ਕੁ ਸਮਾਨ ਸੀ ਅੰਦਰ?
ਇਹ ਸਮਾਨ ਦਾ ਹੈਗਾ ਸੀਗਾ, ਥਿਨਰ ਥੁਨਰ ਹੈਗਾ ਸੀ, ਟਾਇਰ ਹੈਗੇ ਸੀਗੇ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਇਹ ਮੈਂ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ, ਹੁਣ ਤੁਹਾਨੂੰ ਇਹੀ ਮੰਗ ਹੈਗੀ ਹੈ, ਚਲੋ ਜੋ ਨੁਕਸਾਨ ਹੋ ਗਿਆ ਹੁਣ ਦੇਖ ਕੇ ਪਤਾ ਲੱਗਣਾ ਵੀ ਇਹ ਕਿੰਨਾ ਨੁਕਸਾਨ ਹੋਇਆ ਹੈਗਾ।